ਅਕਾਲੀ ਦਲ ਨੇ ਜਿਉਣਾ ਮਰਨਾ ਤੁਹਾਡੇ ਵਾਸਤੇ ਹੀ ਹੈ। ਉਹਨਾਂ ਦੇ ਹੈੱਡਕੁਆਰਟਰ ਦਿੱਲੀ ਹੈ, ਹੁਕਮ ਦਿੱਲੀਓਂ ਆਉਂਦੇ ਆ, ਭਾਵੇਂ ਕਾਂਗਰਸ ਹੈ, ਭਾਵੇਂ ਬੀਜੇਪੀ ਹੈ, ਭਾਵੇਂ ਆਮ ਆਦਮੀ ਪਾਰਟੀ ਹੈ। ਦਿੱਲੀ ਵਾਲੀ ਪਾਰਟੀ ਨੇ ਕਿਵੇਂ ਤੁਹਾਡੇ ਨਾਲ ਧੋਖਾ ਕੀਤਾ? ਆਹ ਜਿਹੜੀਆਂ ਦਿੱਲੀ ਵਾਲੀਆਂ ਪਾਰਟੀਆਂ ਇੱਥੇ ਰਾਜ ਕਰਨ ਵਾਸਤੇ ਆਉਂਦੀਆਂ, ਸੇਵਾ ਕਰਨ ਵਾਸਤੇ ਨਹੀਂ ਆਉਂਦੀਆਂ। ਜੋ ਦਿੱਲੀ ਦੀ ਸਰਕਾਰ, ਉਹਨਾਂ ਦੀ ਹੁਕਮਰਾਨ ਕਹਿੰਦੇ ਆ, ਉਹੀ ਉਹਨਾਂ ਨੇ ਕਰਨੇ ਆ। ਪੰਜਾਬ ਇੱਕ ਖੇਤੀ ਸੂਬਾ ਹੈ, ਖੇਤੀ ਵਾਸਤੇ ਪਾਣੀ ਸਭ ਤੋਂ ਜ਼ਰੂਰੀ ਹੈ। ਮੈਂ ਆਰਟੀਆਈ ਰਾਹੀਂ ਪਤਾ ਕਰਾਇਆ, 15 ਲੱਖ ਟਿਊਬਵੈੱਲ ਕਨੈਕਸ਼ਨ ਪੰਜਾਬ 'ਚ ਹੈ, 13.5 ਲੱਖ ਅਕਾਲੀ ਦਲ ਦੀ ਸਰਕਾਰਾਂ ਨੇ। ਜਿਹੜੀਆਂ ਦੂਜੀਆਂ ਪਾਰਟੀਆਂ, ਉਹਨਾਂ ਦਾ ਕੋਈ ਲੈਣਾ ਦੇਣਾ ਤੁਹਾਡੇ ਨਾਲ ਨਹੀਂ। ਉਹਨਾਂ ਦੇ ਹੈੱਡਕੁਆਰਟਰ ਦਿੱਲੀ ਹੈ, ਹੁਕਮ ਦਿੱਲੀਓਂ ਆਉਂਦੇ ਆ। ਜੋ ਦਿੱਲੀ ਦੀ ਸਰਕਾਰ, ਉਹਨਾਂ ਦੀ ਹੁਕਮਰਾਨ ਕਹਿੰਦੇ ਆ, ਉਹੀ ਉਹਨਾਂ ਨੇ ਕਰਨੇ ਆ, ਭਾਵੇਂ ਕਾਂਗਰਸ ਹੈ, ਭਾਵੇਂ ਬੀਜੇਪੀ ਹੈ, ਭਾਵੇਂ ਆਮ ਆਦਮੀ ਪਾਰਟੀ ਹੈ। ਅਕਾਲੀ ਦਲ ਨੇ ਜਿਉਣਾ ਮਰਨਾ ਤੁਹਾਡੇ ਵਾਸਤੇ ਹੀ ਹੈ। ਆਹ ਦਿੱਲੀ ਵਾਲੀਆਂ ਪਾਰਟੀਆਂ, ਜੇ ਇਹਨਾਂ ਨੂੰ ਹੁਕਮ ਹੋ ਜੇ, ਕੋਈ ਫੈਸਲਾ ਕਰਨਾ ਪਏ ਜਿਹੜਾ ਪੰਜਾਬ ਦੇ ਨੁਕਸਾਨ 'ਚ ਹੈ, ਪਰ ਉੱਤਰ ਪ੍ਰਦੇਸ਼ ਜਿੱਥੇ 80 ਐਮਪੀ ਆਉਂਦੇ ਉਹਦੇ ਹੱਕ 'ਚ ਹੈ, ਉਹ ਕਰ ਦੇਣਗੀਆਂ। ਮੈਂ ਤੁਹਾਨੂੰ ਇੱਕ ਵੱਡੀ ਐਗਜ਼ਾਮਪਲ ਦਿੰਨਾ ਕਿ ਦਿੱਲੀ ਵਾਲੀ ਪਾਰਟੀ ਨੇ ਕਿਵੇਂ ਤੁਹਾਡੇ ਨਾਲ ਧੋਖਾ ਕੀਤਾ। ਪੰਜਾਬ ਇੱਕ ਖੇਤੀ ਸੂਬਾ ਹੈ, ਖੇਤੀ ਵਾਸਤੇ ਪਾਣੀ ਸਭ ਤੋਂ ਜ਼ਰੂਰੀ ਹੈ। ਦੁਨੀਆ ਦਾ ਤੇ ਆਪਣੇ ਦੇਸ਼ ਦਾ ਕਾਨੂੰਨ ਹੈ ਕਿ ਜਿਹੜੇ ਸੂਬੇ ਵਿੱਚੋਂ ਦਰਿਆ ਟੱਪਦੇ ਐ, ਪਾਣੀ ਦਾ ਹੱਕ ਕੱਲਾ ਉਸੇ ਹੀ ਸੂਬੇ ਨੂੰ ਹੈ। ਆਹ ਕਾਨੂੰਨ ਹੈ। ਆਪਣੇ ਸੂਬੇ ਵਿੱਚੋਂ ਦਰਿਆ ਟੱਪਦੇ ਐ, ਹੜ੍ਹ ਆਉਂਦੇ ਆ ਤੇ ਆਪਣਾ ਨੁਕਸਾਨ ਹੁੰਦਾ ਹੈ। ਤੇ ਕੀਤਾ ਕੀ ਇਹਨਾਂ ਨੇ? ਜਦੋਂ ਦੇਸ਼ ਆਜ਼ਾਦ ਹੋਇਆ, ਯਾਰ ਬੇਨਤੀ ਹੈ, ਨਾਅਰੇ ਨਾ ਲਾਓ 5 ਮਿੰਟ। ਜਦੋਂ ਦੇਸ਼ ਆਜ਼ਾਦ ਹੋਇਆ, ਕਾਂਗਰਸ ਦੀ ਸਰਕਾਰ ਆਈ, ਰਾਜਸਥਾਨ ਨੂੰ ਖੁਸ਼ ਕਰਨਾ ਸੀ। ਪੰਜਾਬ ਦਾ ਉਦੋਂ ਕਾਂਗਰਸ ਦਾ ਮੁੱਖ ਮੰਤਰੀ ਸੀ, ਦਿੱਲੀ ਬੁਲਾਇਆ, ਕੋਈ ਕੈਬਨਿਟ ਮੀਟਿੰਗ ਨਹੀਂ, ਕੋਈ ਪਾਰਲੀਮੈਂਟ ਦਾ ਐਕਟ ਨਹੀਂ, ਦਸਤਖਤ ਕਰਾ ਦੇ। ਦੱਸਾਂ ਕੀ ਦਸਤਖਤ ਕਰਾਏ? ਜਿੰਨਾ ਪੰਜਾਬ ਦਾ ਪਾਣੀ ਦਰਿਆਵਾਂ ਦਾ, ਅੱਧਾ ਅੱਧਾ ਰਾਜਸਥਾਨ ਨੂੰ ਦਿੱਤਾ, ਆਹ ਨਹਿਰ ਕੱਢ ਕੇ ਅੱਧਾ। ਦੇਖ ਲਓ, ਜੇ ਉਹ ਅੱਧਾ ਆਪਣੇ ਕੋਲੇ ਹੁੰਦਾ, ਆਪਣਾ ਪਾਣੀ ਪੂਰਾ ਹੁੰਦਾ, ਆਪਾਂ ਨੂੰ ਟਿਊਬਵੈੱਲ ਦੀ ਲੋੜ ਹੀ ਨਹੀਂ।
ਉਹ ਦੇਤਾ, ਕਿਉਂਕਿ ਕਾਂਗਰਸ ਨੇ ਰਾਜਸਥਾਨ 'ਚ ਇਲੈਕਸ਼ਨ ਜਿੱਤਣੇ ਸੀ। ਉਹਦੇ ਬਾਅਦ ਫਿਰ ਤੋਂ ਆਈ ਕਾਂਗਰਸ ਦਾ ਰਾਜ। ਫਿਰ ਕਿਹਾ ਉਹਨਾਂ ਨੇ ਕਿ ਹਰਿਆਣੇ ਨੂੰ ਪਾਣੀ ਦੇਣਾ ਹੈ, ਜਿੰਨਾ ਅੱਧਾ ਬਚਿਆ ਸੀ ਉਹਦਾ ਅੱਧਾ ਐਸਵਾਈਐਲ ਕਹਿੰਦੇ ਹਰਿਆਣੇ ਦੇ ਦਿਓ। ਆ ਤਾਂ ਅਕਾਲੀ ਦਲ ਹੀ ਲੜਿਆ ਹਰ ਵਾਰ। ਜੇ ਅਸੀਂ ਮੋਰਚੇ ਨਾ ਲਾਉਂਦੇ, ਇਹਨਾਂ ਨੇ ਤਾਂ ਦੇਤਾ ਸੀ। ਹੁਣ ਜਮਨਾ ਨਦੀ ਹਰਿਆਣੇ ਵਿੱਚ ਦੀ ਟੱਪਦੀ ਹੈ, ਕੋਈ ਪਾਣੀ ਆਪਾਂ ਨੂੰ ਦਿੰਦੇ ਆ? ਇੱਧਰ ਜੰਮੂ ਕਸ਼ਮੀਰ ਚੋਂ ਟੱਪਦੀਆਂ, ਕੋਈ ਸਾਨੂੰ ਪਾਣੀ ਦਿੰਦੇ? ਨਹੀਂ। ਆ ਮੈਂ ਕਹਿੰਦਾ ਫਰਕ ਪੰਜਾਬ ਦੀ ਪਾਰਟੀ ਦਾ ਤੇ ਦਿੱਲੀ ਵਾਲਿਆਂ ਦਾ। ਅੱਜ ਕੱਲ ਸਾਰਾ ਕੁਝ ਹੀ ਨੰਬਰ ਹੈ, ਕਿੰਨੇ ਐਮਪੀ ਕਿਹੜੇ ਸੂਬੇ ਤੋਂ ਆਉਂਦੇ ਆ। ਆਪਣੇ 13 ਆਉਂਦੇ ਆ, ਯੂਪੀ ਤੋਂ 80 ਆਉਂਦੇ ਆ। ਇਸ ਕਰਕੇ ਤੁਸੀਂ ਖਜ਼ਾਨਾ ਦੇਖ ਲਓ ਸੈਂਟਰ ਸਰਕਾਰ ਦਾ, ਸਭ ਤੋਂ ਵੱਧ ਯੂਪੀ ਜਾਊਗਾ ਪੈਸਾ, ਤੁਹਾਡੇ ਕੋਲੇ ਨਹੀਂ। ਤੁਸੀਂ ਜ਼ਿਆਦਾ ਲੰਬਾ ਨਾ ਜਾਓ, ਪਿਛਲੇ 50 ਸਾਲਾਂ ਦਾ ਹਿਸਾਬ ਹੀ ਜੋੜ ਲਈਏ, ਜ਼ਿਆਦਾ ਲੰਬਾ ਜਾਈਏ ਨਾ। 50 ਸਾਲਾਂ ਵਿੱਚ ਤਕਰੀਬਨ 22-23 ਸਾਲ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਰਹੀ ਹੈ, ਬਾਦਲ ਸਾਹਿਬ ਮੁੱਖ ਮੰਤਰੀ ਰਹੇ। ਕੋਈ 12-13 ਸਾਲ ਰਾਸ਼ਟਰਪਤੀ ਰਾਜ ਰਿਹਾ ਜਦੋਂ ਅੱਤਵਾਦ ਦਾ ਵੇਲਾ ਸੀ। ਬਾਕੀ ਸਮਾਂ ਕਾਂਗਰਸ ਦਾ ਰਿਹਾ ਤੇ ਹੁਣ ਝਾੜੂ ਵਾਲੇ ਆਏ। ਪਿਛਲੇ 50 ਸਾਲਾਂ 'ਚ ਤੁਸੀਂ ਘਰੇ ਬਹਿ ਜਾਓ, ਸੋਚਣ ਲੱਗ ਜਾਓ, ਇੱਕ ਵੀ ਨਿਸ਼ਾਨੀ ਦੱਸ ਦਿਓ ਕਿ ਆਹ ਕਾਂਗਰਸ ਦੀ ਸਰਕਾਰ ਨੇ ਪੰਜਾਬ ਵਿੱਚ ਆਹ ਸੜਕ ਬਣਾਈ। ਸੜਕ ਹੀ ਮੈਂ ਕਹਿੰਦਾ ਯਾਦ ਕਰਾ ਦਿਓ ਇੱਕ ਚੀਜ਼। ਆ ਜਿਹੜੀਆਂ ਦਿੱਲੀ ਵਾਲੀਆਂ ਪਾਰਟੀਆਂ ਇੱਥੇ ਰਾਜ ਕਰਨ ਵਾਸਤੇ ਆਉਂਦੀਆਂ, ਸੇਵਾ ਕਰਨ ਵਾਸਤੇ ਨਹੀਂ ਆਉਂਦੀਆਂ। ਅਕਾਲੀ ਦਲ ਦਾ ਸਰਕਾਰ ਦਾ ਮਤਲਬ ਤੁਹਾਡੀ ਆਪਣੀ ਸਰਕਾਰ, ਤੁਹਾਡੀ ਆਪਣੀ ਪਾਰਟੀ। ਅਕਾਲੀ ਦਲ ਸਿਆਸੀ ਪਾਰਟੀ ਘੱਟ ਹੈ, ਇੱਕ ਸੋਚ ਹੈ। ਜੇ ਅਕਾਲੀ ਦਲ ਨੇ ਇਕੱਲੀਆਂ ਸਰਕਾਰਾਂ ਬਣਾਉਣੀਆਂ ਹੁੰਦੀਆਂ, ਤੇ 103 ਸਾਲ ਵਿੱਚ ਇਕੱਲੇ 22-23 ਸਾਲ ਹੀ ਕਰਨਗੇ। ਅਸੀਂ ਤਾਂ ਜੇਲ੍ਹਾਂ 'ਚ ਹੀ ਰਹੇ ਹਾਂ। ਕਿਸ ਵਾਸਤੇ ਰਹੇ ਹਾਂ ਜੇਲ੍ਹਾਂ 'ਚ? ਪਾਣੀ ਦੀ ਲੜਾਈ, ਕਿਸਾਨੀ ਦੀ ਲੜਾਈ, ਕੌਮ ਦੀ ਲੜਾਈ। ਅਸੀਂ ਵੀ ਸਮਝੌਤੇ ਕਰ ਸਕਦੇ ਸੀ, ਸਾਨੂੰ ਬਣਾ ਦਿਓ ਮੁੱਖ ਮੰਤਰੀ। ਬਾਦਲ ਸਾਹਿਬ ਨੇ 16 ਸਾਲ ਜੇਲ੍ਹ ਕੱਟਣ ਦੀ ਲੋੜ ਹੀ ਨਹੀਂ ਸੀ। ਕਹਿੰਦੇ ਸੀ ਤੁਹਾਨੂੰ, ਤੁਸੀਂ ਐਮਰਜੈਂਸੀ 'ਚ ਨਾ ਟਾਕਰਾ ਲਓ, ਦੱਸੋ ਸਰਕਾਰ ਤੁਹਾਨੂੰ ਦੇ ਦਿੰਦੇ ਆ। ਅਕਾਲੀ ਸਰਕਾਰ ਬਣਾਉਣ ਵਾਸਤੇ ਨਹੀਂ ਬਣੇ। ਹੁਣ ਕਿਸਾਨੀ ਦੀ ਗੱਲ ਆਉਂਦੀ ਹੈ। ਅੱਜ ਤੁਸੀਂ ਆਪਣੇ ਖੇਤ ਜਾਓਗੇ, ਜਿਹੜਾ ਟਿਊਬਵੈਲ ਕਨੈਕਸ਼ਨ ਤੁਹਾਡੇ ਕੋਲੇ ਹੈ, ਪਤਾ ਕਰੋ ਕਦੋਂ ਹੈ, ਅਕਾਲੀ ਦਲ ਦੀ ਸਰਕਾਰ ਦੇ ਦੌਰਾਨ ਦਿੱਤਾ ਗਿਆ ਹੈ। ਮੈਂ ਆਰਟੀਆਈ ਰਾਹੀਂ ਪਤਾ ਕਰਾਇਆ, 15 ਲੱਖ ਟਿਊਬਵੈਲ ਕਨੈਕਸ਼ਨ ਪੰਜਾਬ 'ਚ ਹੈ, 13.5 ਲੱਖ ਅਕਾਲੀ ਦਲ ਦੀ ਸਰਕਾਰਾਂ ਨੇ ਦਿੱਤਾ। ਉਸ ਟਿਊਬਵੈਲ ਵਿੱਚ ਮੁਫਤ ਬਿਜਲੀ ਅਕਾਲੀ ਦਲ ਨੇ ਦਿੱਤੀ। ਜੇ ਤੁਸੀਂ ਕੋਈ ਕੱਸੀ ਦੇਖੋਗੇ, ਕੋਈ ਨਹਿਰ ਦੇਖੋਗੇ, ਉਹ ਨਹਿਰ ਵੀ ਤੇ ਕੱਸੀ ਅਕਾਲੀ ਦਲ ਦੀ ਸਰਕਾਰ ਨੇ ਬਣਾਈ। ਜੇ ਤੁਹਾਡੇ ਪੱਕੇ ਖਾਲੇ ਬਣੇ ਦੇਖੋਗੇ, ਉਹ ਵੀ ਅਕਾਲੀ ਦਲ ਨੇ, ਅੰਡਰਗਰਾਉਂਡ ਪਾਈਪ ਸਿਸਟਮ ਵੀ ਅਕਾਲੀ ਦਲ ਨੇ। ਅੱਜ ਜਿੰਨੀਆਂ ਮੰਡੀਆਂ ਤੁਹਾਡੇ ਪਿੰਡਾਂ 'ਚ ਮੰਡੀਆਂ, ਉਹ ਸਕੀਮ ਬਾਦਲ ਸਾਹਿਬ ਦੀ ਸੀ, ਉਹ ਲੈ ਕੇ ਆਏ ਸੀ, ਤੁਹਾਨੂੰ ਪਿੰਡ ਕਿਸਾਨਾਂ ਨੂੰ ਬਾਹਰ ਜਾਣ ਦੀ ਲੋੜ ਨਾ ਪਏ। ਆ ਟਰੈਕਟਰ ਤੇ ਪਹਿਲੇ ਟੈਕਸ ਲੱਗਦਾ ਹੁੰਦਾ ਸੀ, ਆ ਟੈਕਸ ਮਾਫ ਕਰਨ ਵਾਲਾ ਅਕਾਲੀ ਦਲ ਹੈ। ਉਹ ਕਹਿੰਦੇ, ਬਾਦਲ ਸਾਹਿਬ ਨੇ ਕਿਹਾ, ਪਹਿਲੀ ਵਾਰ ਮੈਨੂੰ ਯਾਦ ਆ ਬਣੇ, ਉਹ ਕਹਿੰਦੇ ਟਰੈਕਟਰ ਤੇ ਟੈਕਸ, ਉਹ ਕਹਿੰਦਾ ਤਾਂ ਜੱਟ ਦਾ ਗੱਡਾ ਹੈ, ਮਾਫ ਕਰ ਦਿਓ। ਤੁਸੀਂ ਦੇਖ ਲਓ, ਪਹਿਲੇ ਸਾਈਕਲ ਤੇ ਵੀ ਟੈਕਸ ਲੱਗਦਾ ਹੁੰਦਾ ਸੀ, ਜਦ ਬਾਦਲ ਸਾਹਿਬ ਨੇ ਮਾਫ ਕੀਤਾ, ਸਾਈਕਲ ਤੇ ਵੀ ਲਾਇਆ।
ਬੋਲੇ ਸੋ ਨਿਹਾਲ।
ਹੁਣ ਆਪਣੇ ਗਰੀਬ ਭਾਈਚਾਰਾ ਹੈ, ਤੁਸੀਂ ਦੱਸੋ ਇੱਕ ਇੱਕ ਚੀਜ਼, ਆਟਾ ਦਾਲ ਸਕੀਮ, ਨੀਲੇ ਕਾਰਡ, ਆਟਾ ਦਾਲ ਸਕੀਮ ਬਾਦਲ ਸਾਹਿਬ ਦੀ, ਸ਼ਗਨ ਬਾਦਲ ਸਾਹਿਬ ਦੇ, ਪੈਨਸ਼ਨ ਬਾਦਲ ਸਾਹਿਬ ਦੀ, ਐਸਸੀ ਪਰਿਵਾਰਾਂ ਨੂੰ 200 ਯੂਨਿਟ ਬਿਜਲੀ ਦੇ ਮਾਫ ਬਾਦਲ ਸਾਹਿਬ ਨੇ, ਲੜਕੀਆਂ ਨੂੰ ਸਕੂਲ ਜਾਣ ਵਾਸਤੇ ਸਾਈਕਲ 11ਵੀਂ ਦੇ ਬਾਰੇ ਬਾਦਲ ਸਾਹਿਬ ਨੇ, ਐਸਸੀ ਬੱਚਿਆਂ ਦੀ ਮੁਫਤ ਪੜ੍ਹਾਈ ਕੀਤੀ, ਐਸਸੀ ਸਕਾਲਰਸ਼ਿਪ 1600 ਕਰੋੜ, 1700 ਕਰੋੜ ਸਾਲ ਦਾ ਦਿੰਦੇ ਸੀ, ਉਹ ਬਾਦਲ ਸਾਹਿਬ ਨੇ ਸ਼ੁਰੂ ਕੀਤੀ। ਤੁਹਾਡੇ ਤੁਸੀਂ ਕੰਮ ਗਿਣਨ ਲੱਗ ਜਾਓ, ਇੱਕ ਚੀਜ਼ ਤੁਸੀਂ ਇਹਨਾਂ ਦਾ, ਕਾਂਗਰਸੀਆਂ ਦਾ ਤੇ ਝਾੜੂ ਵਾਲੇ ਲੈਕਚਰ ਸੁਣੋ, ਇੱਕ ਵੀ ਗੱਲ ਨਹੀਂ ਕਹਿੰਦੇ ਕਿ ਅਸੀਂ ਆਹ ਬਣਾਇਆ।
ਹੁਣ ਤੁਸੀਂ ਯਾਦ ਕਰੋ, ਆਪਣੀ ਸਰਕਾਰ ਆਉਣ ਤੋਂ ਪਹਿਲੇ ਕਿੰਨੇ ਕੱਟ ਲੱਗ ਜਾਂਦੇ ਸੀ ਬਿਜਲੀ ਦੇ। ਮੈਨੂੰ ਯਾਦ ਹੈ, ਮੈਂ ਹੋਮ ਮਿਨਿਸਟਰ ਬਣਿਆ ਕਿ ਮੈਂ ਬਾਦਲ ਸਾਹਿਬ ਨੂੰ ਕਿਹਾ ਜੀ, ਮੈਂ ਕਿਹਾ ਜੀ ਬਿਜਲੀ ਦੀ ਸਮੱਸਿਆ ਬਹੁਤ ਵੱਡੀ ਹੈ, ਆਪਾਂ ਇਹਨੂੰ ਹੱਲ ਕਰਨਾ ਹੈ। ਮੈਂ ਕਿਹਾ ਜੀ ਮੇਰੀ ਜ਼ਿੰਮੇਵਾਰੀ ਦਿਓ, ਮੈਂ ਲੱਭਦਾ ਤਰੀਕਾ। ਮੈਂ ਅਫਸਰ ਬੁਲਾਏ, ਅਸੀਂ ਕਿਹਾ ਕਿੰਨੇ ਥਰਮਲ ਪਲਾਂਟਾਂ ਦੀ ਲੋੜ ਹੈ, ਨਾਲ ਦੇ ਨਾਲ ਮਨਜ਼ੂਰ ਕਰਤੇ, ਨਾਲ ਦੇ ਨਾਲ ਮਗਰ ਪੈ ਕੇ 4-5 ਸਾਲਾਂ ਦੇ ਅੰਦਰ ਇੰਨੀ ਬਿਜਲੀ ਕਰਤੀ ਸਰਪਲਸ, ਜਿਹੜੀ ਹਲੇ ਤੱਕ ਵੀ ਤੁਹਾਨੂੰ ਮਿਲੀ ਹੈ ਉਹ ਸਾਡੇ ਕਰਕੇ ਹੈ। ਜੇ ਅਗਲੇ ਸਾਲਾਂ ਤੋਂ ਦੇਖ ਲਿਓ ਉਹ ਵੀ ਘਟ ਜਾਣੀ ਹੈ, ਕਿਉਂਕਿ ਹਰ ਸਾਲ ਇਹਦੀ ਡਿਮਾਂਡ ਵਧੀ ਜਾ ਰਹੀ ਹੈ, 600-700 ਮੈਗਾਵਾਟ ਹਰ ਸਾਲ। ਹੋ ਕੀ ਰਿਹਾ ਪਿਛਲੇ 7-8 ਸਾਲ ਇੱਕ ਨਵੀਂ ਯੂਨਿਟ ਨਹੀਂ ਲਾਇਆ, ਤੇ ਜਿੰਨਾ ਅਸੀਂ ਸਰਪਲਸ 2-3 ਹਜ਼ਾਰ ਮੈਗਾਵਾਟ ਸਰਪਲਸ ਕਰਕੇ ਚਲਾ ਗਿਆ ਸੀ, ਹੁਣ ਜਮਾ ਆ ਗਿਆ ਕਿਨਾਰੇ ਤੇ। ਹੁਣ ਸੜਕਾਂ ਸੀ, ਤੁਸੀਂ ਲੁਧਿਆਣੇ ਤੋਂ ਮੋਗੇ ਜਾਂਦੇ ਸੀ, ਡਰ ਲੱਗਦਾ ਸੀ ਕਿ ਕੋਈ ਨਾ ਕੋਈ ਵੱਜੂ ਕਿਤੇ ਹੈ। ਤੁਸੀਂ ਇੱਥੋਂ ਚੰਡੀਗੜ੍ਹ ਜਾਂਦੇ ਸੀ, ਰੋਜ਼ ਦੇਖਦੇ ਸੀ ਕਿਤੇ ਕੰਧ ਵੱਜੀ ਪਈ ਗੱਡੀ, ਕੋਈ ਟਰੱਕ ਨਾ ਵੱਜੀ ਹੈ। ਅਸੀਂ ਕਿਹਾ ਜਾਨਾਂ ਬਚਾਉਣੀਆਂ ਬਹੁਤ ਜ਼ਰੂਰੀ ਹੈ। ਮੈਂ ਇੱਕ ਦਿਨ 'ਚ ਹੀ ਨਕਸ਼ਾ ਬਣਾਇਆ, ਸਾਰੇ ਡਿਸਟ੍ਰਿਕਟ ਹੈੱਡਕੁਆਟਰ ਤੋਂ ਚੰਡੀਗੜ੍ਹ ਨੂੰ ਮੈਂ ਕਿਹਾ 4 ਲੇਨਾਂ ਜੋੜ ਦਿਓ। ਦੇਖੋ ਹੁਣ ਆ ਤੁਹਾਡੇ ਕੋਲੋਂ ਦੀਆਂ ਸੜਕਾਂ ਚੱਲਦੀਆਂ, ਪਤਾ ਲੱਗਦਾ ਕਿ ਅਮਰੀਕਾ ਆ ਆਪਣੇ ਇੱਥੇ। ਤੀਜੀ ਗੱਲ ਮੈਂ ਕਿਹਾ ਪੰਜਾਬ ਤਰੱਕੀ ਕਰਾਣੀ ਹੈ ਤੇ ਇੱਥੇ ਏਅਰਪੋਰਟ ਬਣਾਓ, ਇੱਥੋਂ ਵਪਾਰ ਬਣ ਸਕੇ, ਕਿਉਂਕਿ ਆਪਾਂ ਸਮੁੰਦਰ ਦੇ ਬਹੁਤ ਦੂਰ ਹੈ। ਅੱਜ ਜਿੰਨੇ ਏਅਰਪੋਰਟ ਹੈ, Mohali international airport, Amritsar international airport ਵੀ ਅਕਾਲੀ ਦਲ ਨੇ ਦਿੱਤਾ ਹੈ। ਤੁਹਾਡੇ ਲੁਧਿਆਣੇ ਦੀ ਮੈਂ ਮਨਜ਼ੂਰ ਕਰਕੇ ਗਿਆ ਸੀ, ਪਰ ਉਹਨਾਂ ਨੇ ਪਿੱਛੇ ਹੌਲੀ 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 ਸਿਰੇ ਤੇ ਲਾਉਂਦੇ ਨਹੀਂ ਕੁਛ। ਬਠਿੰਡੇ ਵੀ, ਹਰਿਆਣੇ ਜਾ ਕੇ ਦੱਸੋ ਇੱਕ ਏਅਰਪੋਰਟ ਵੀ ਹੈ ਨਹੀਂ ਹਰਿਆਣੇ 'ਚ। ਹੁਣ ਆਪਾਂ ਜ਼ਿਆਦਾ ਦੂਰ ਨਾ ਜਾਈਏ, ਲੁਧਿਆਣਾ ਹੀ ਦੇਖ ਲਓ ਸ਼ਹਿਰ, ਜਿੰਨੇ ਬਾਈਪਾਸ ਹੈ, ਜਿੰਨੇ ਉਹ ਸੈਂਟਰ ਤੋਂ ਆ ਜਿਹੜੀ ਸੜਕ ਵਿੱਚੋਂ ਦੀ ਕੱਢੀ ਹੈ ਨਾ ਫਿਰੋਜ਼ਪੁਰ ਰੋਡ ਤੋਂ ਉੱਤੋਂ ਐਲੀਵੇਟਡ, ਆਪਣੀ ਸਰਕਾਰ ਦੇ 6 ਮਹੀਨੇ ਪਹਿਲੇ ਮੈਂ ਮਨਜ਼ੂਰ ਕਰਕੇ ਕੰਮ ਸ਼ੁਰੂ ਕਰਾਤਾ ਸੀ। ਜੇ ਸਾਡੀ ਸਰਕਾਰ ਹੁੰਦੀ 3-4 ਸਾਲ ਪਹਿਲੇ ਹੀ ਬਣ ਜਾਣਾ ਸੀ। ਅੱਜ ਦੇਖੋ ਕਿਹ ਜਿਹਾ ਲੁਧਿਆਣਾ, ਜਿੰਨਾ ਕੁਝ ਲੁਧਿਆਣੇ ਹੋਇਆ ਅਕਾਲੀ ਦਲ ਦੀ ਸਰਕਾਰ, ਜਿੰਨੇ ਫਲਾਈਓਵਰ ਹੈ। ਇੱਕ ਮੈਂ ਹੋਰ ਪੁੱਛਣਾ ਚਾਹਣਾ, ਅੱਜ ਕੱਲ ਕੋਈ ਰੇਲਵੇ ਫਾਟਕ ਦਿਖਿਆ ਤੁਹਾਨੂੰ ਕਿਤੇ ਸੜਕਾਂ ਤੇ?
ਪਹਿਲੇ ਜਿੱਥੇ ਜਾਂਦੇ ਸੀ ਉੱਥੇ ਨਾਕਾ ਲੱਗ ਜਾਂਦਾ ਸੀ, ਟ੍ਰੇਨ ਟੱਪ ਰਹੀ ਹੈ ਜੀ ਸੜਕ। ਮੈਨੂੰ ਯਾਦ ਹੈ, ਮੈਂ ਅਫਸਰ ਬੁਲਾਏ, ਮੈਂ ਕਿਹਾ ਕਿੰਨੇ ਰੇਲਵੇ ਫਾਟਕ ਹੈ ਸੜਕਾਂ ਤੇ ਮੇਨ ਤੇ? ਉਹ ਕਹਿੰਦੇ 198। ਮੈਂ ਕਿਹਾ ਇੱਕ ਦਸਤਖਤ ਨਾਲ ਸਾਰੇ 198 ਮਨਜ਼ੂਰ ਕਰਤੇ। ਮੈਂ ਕਿਹਾ ਬਣਾ ਦਿਓ ਸਾਰੇ। ਸਾਡੇ ਵਾਸਤੇ ਅਸੀਂ ਆਉਂਦੇ ਇੱਥੇ ਪੰਜਾਬ ਨੂੰ ਅੱਗੇ ਲਿਜਾਉਣ ਵਾਸਤੇ। ਬਾਦਲ ਸਾਹਿਬ ਮੁੱਖ ਮੰਤਰੀ ਰਹੇ, ਮੈਨੂੰ ਲੱਗਦਾ ਹੈ ਸਵੇਰ ਤੋਂ ਲੈ ਕੇ ਸ਼ਾਮ ਤੱਕ ਤੁਹਾਡੇ ਵਿੱਚ ਹੀ ਰਹਿੰਦੇ ਸੀ। ਮੈਨੂੰ ਲੱਗਦਾ ਬਹੁਤ ਐ ਇੱਥੇ ਬੈਠੇ ਹੋਣੇ ਹਨ ਨੌਜਵਾਨ ਤੇ ਬਜ਼ੁਰਗ ਜਿਨ੍ਹਾਂ ਦੇ ਘਰੇ ਬਾਦਲ ਸਾਹਿਬ ਨੇ ਚਾਹ ਪੀਤੀ ਹੋਣੀ ਆ, ਫੋਟੋ ਲੱਗੀ ਹੋਣੀ ਹੈ। ਐ ਨੀ ਲੀਡਰ ਬਣੇ ਬਾਦਲ ਸਾਹਿਬ। ਲੀਡਰ ਬਣਨਾ ਇੰਨਾ ਸੌਖਾ ਨਹੀਂ ਹੈ। 70 ਸਾਲ ਬਾਦਲ ਸਾਹਿਬ ਨੇ ਅਕਾਲੀ ਦਲ ਦੀ ਸੇਵਾ ਕੀਤੀ, 70 ਸਾਲ, 103 ਸਾਲ ਅਕਾਲੀ ਦਲ ਦੀ।